ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ। ਇੱਕ ਬੇਨਤੀ ਖਾਸ ਕਰਕੇ ਪੰਜਾਬ ਵਾਲਿਆਂ ਲਈ, ਗੱਲ ਪੜ੍ਹਨ ਵਾਲੀ ਹੈ, ਧਿਆਨ ਨਾਲ ਪੜ੍ਹਿਓ। ਕੱਲ੍ਹ ਮੈਂ ਕਿਸੇ ਰਿਸ਼ਤੇਦਾਰ ਦੇ ਵਿਆਹ 'ਤੇ ਗਿਆ ਸੀ। ਵੈਸੇ ਤਾਂ ਮੈਂ ਜ਼ਿਆਦਾ ਅੱਜ ਕੱਲ੍ਹ ਦੇ ਵਿਆਹਾਂ ਤੋਂ ਦੂਰ ਹੀ ਰਹਿਣਾ ਹਾਂ, ਪਰ ਕਦੀ-ਕਦੀ ਜਾਣਾ ਵੀ ਪੈ ਜਾਂਦਾ ਹੈ। ਮੈਂ ਆਪਣੇ ਕੁਝ ਸੱਜਣਾਂ ਮਿੱਤਰਾਂ ਨਾਲ ਬੈਠਾ ਹੋਇਆ ਸੀ ਤੇ ਆਪਣੇ ਲੋਕਾਂ ਦੀ ਆਦਤ ਹੁੰਦੀ ਹੈ ਕਿ ਜਿੱਥੇ ਵੀ ਖਾਧਾ ਉੱਥੇ ਹੀ ਹੱਥ ਵਿੱਚ ਫੜੀ ਪਲੇਟ ਉਸੇ ਜਗ੍ਹਾ 'ਤੇ ਥੱਲੇ ਸੁੱਟ ਦਿੰਦੇ ਹਨ। ਤੇ ਉਸੇ ਪੈਲਸ ਵਿੱਚ ਕੰਮ ਕਰਦੇ ਹੁੰਦੇ ਬੰਦੇ, ਜਿਨ੍ਹਾਂ ਵਿੱਚ ਕਈ ਛੋਟੇ ਬੱਚੇ ਵੀ ਹੁੰਦੇ ਹਨ, ਉਸ ਪਲੇਟ ਨੂੰ ਚੁੱਕ ਰਹੇ ਹੁੰਦੇ ਨੇ। ਇਹ ਸਭ ਦੇਖ ਕੇ ਦੁੱਖ ਵੀ ਹੁੰਦਾ ਹੈ, ਪਰ ਜਿੰਨਾ ਮਰਜ਼ੀ ਸਮਝਾ ਲਈਏ ਆਪਣੇ ਲੋਕਾਂ ਨੂੰ, ਸੁਧਰਦੇ। ਇਸੇ ਤਰ੍ਹਾਂ ਹੀ ਇੱਕ 20 ਕੁ ਸਾਲ ਦਾ ਮੁੰਡਾ ਜੋ ਉਸੇ ਪੈਲਸ ਵਿੱਚ ਕੰਮ ਕਰਦਾ ਸੀ, ਪਲੇਟਾਂ ਚੁੱਕ ਰਿਹਾ ਸੀ। ਉਸੇ ਹੀ ਪੈਲਸ ਵਿੱਚ 20 ਕੁ ਸਾਲ ਦੇ ਹੋਰ ਵੀ ਨੌਜਵਾਨ ਸਨ ਜੋ ਆਪਣੇ ਪੈਸੇ ਦਾ ਟੌਰ ਦਿਖਾ ਰਹੇ ਸਨ। ਤੇ ਹਰੇਕ ਉੱਥੇ ਕੰਮ ਕਰਨ ਵਾਲੇ ਨੂੰ ਓਏ ਓਏ ਕਰਕੇ ਬੁਲਾ ਰਹੇ ਸਨ ਤੇ ਦਬਕੇ ਮਾਰ-ਮਾਰ ਕੇ ਕਦੀ ਕੋਈ ਚੀਜ਼ ਤੇ ਕਦੇ ਕੋਈ ਚੀਜ਼ ਮੰਗਵਾ ਰਹੇ ਸਨ। ਉਸ ਮੁੰਡੇ ਦੀ ਜੋ ਉੱਥੇ ਕੰਮ ਕਰਦਾ ਸੀ, ਉਸ ਦੀਆਂ ਅੱਖਾਂ ਵਿੱਚ ਉਹਨਾਂ ਪੈਸੇ ਵਾਲਿਆਂ ਦਾ ਡਰ ਅਤੇ ਆਪਣੇ ਗਰੀਬ ਹੋਣ ਦੀ ਬੇਬਸੀ ਸਾਫ਼ ਦਿਖਾਈ ਦੇ ਰਹੀ ਸੀ। ਮੈਨੂੰ ਲੱਗਾ ਕਿ ਮੈਨੂੰ ਕੁਝ ਕਰਨਾ ਚਾਹੀਦਾ ਹੈ। ਪੈਸੇ ਪੱਖੋਂ ਤਾਂ ਮੈਂ ਭਾਵੇਂ ਬਹੁਤਾ ਅਮੀਰ ਨਹੀਂ ਹਾਂ, ਪਰ ਕਿਸੇ ਨੂੰ ਖੁਸ਼ੀ ਦੇਣ ਲਈ ਪੈਸੇ ਤੋਂ ਬਿਨਾਂ ਵੀ ਬਹੁਤ ਕੁਝ ਹੁੰਦਾ ਹੈ। ਤੇ ਜਦੋਂ ਉਹ ਮੇਰੇ ਕੋਲ ਪਲੇਟ ਚੁੱਕਣ ਲਈ ਆਇਆ ਤਾਂ ਮੈਂ ਕੁਰਸੀ ਤੋਂ ਉੱਠ ਕੇ ਉਸ ਨੂੰ ਆਪਣੀ ਕੁਰਸੀ 'ਤੇ ਬਿਠਾਇਆ ਤੇ ਲਾਗੇ ਜੋ ਵੀ ਪਲੇਟਾਂ ਸਨ, ਤੇ ਕਿਹਾ ਕਿ ਆਰਾਮ ਨਾਲ ਬੈਠ ਜਾ ਵੀਰਿਆ, 5 ਕੁ ਮਿੰਟ। ਸਾਰੇ ਮੇਰੇ ਵੱਲ ਦੇਖ ਰਹੇ ਸੀ ਜਿਵੇਂ ਮੈਂ ਬਹੁਤ ਵੱਡਾ ਕੋਈ ਅਪਰਾਧ ਕਰ ਰਿਹਾ ਹੋਵਾਂ, ਪਰ ਮੈਨੂੰ ਪਤਾ ਸੀ ਕਿ ਇੰਜ ਕਰਨ ਨਾਲ ਹੋਰ ਕੁਝ ਹੋਵੇ ਨਾ ਹੋਵੇ, ਬਸ ਉਹ ਗਰੀਬ ਨੂੰ 5 ਕੁ ਮਿੰਟ ਦੀ ਖੁਸ਼ੀ ਜ਼ਰੂਰ ਮਿਲੇਗੀ। ਤੇ ਬਾਅਦ ਵਿੱਚ ਉਹ ਉੱਠ ਕੇ ਚਲਾ ਗਿਆ ਤੇ ਜਾਂਦੇ ਜਾਂਦੇ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਅਜੀਬ ਜਿਹੀ ਖੁਸ਼ੀ ਸੀ ਉਸਦੇ ਚਿਹਰੇ 'ਤੇ। ਤੇ ਮੈਨੂੰ ਵੀ ਇੰਜ ਲੱਗਾ ਜਿਵੇਂ ਉੱਪਰ ਬੈਠਾ ਬਾਬਾ ਨਾਨਕ ਮੇਰੇ ਵੱਲ ਦੇਖ ਕੇ ਹੱਸ ਰਿਹਾ ਹੋਵੇ ਕਿ ਇਹ ਕਮਲਾ ਕਿੱਥੋਂ ਆ ਗਿਆ ਇੰਨੀ ਸਿਆਣੀ ਦੁਨੀਆ ਦੇ ਵਿੱਚ। ਮੈਂ ਇਹ ਪੋਸਟ ਕੋਈ ਆਪਣੀ ਬੱਲੇ ਬੱਲੇ ਕਰਵਾਉਣ ਲਈ ਨਹੀਂ ਪਾ ਰਹੀ ਤੇ ਨਾ ਹੀ ਮੈਨੂੰ ਤੁਹਾਡੀ ਬੱਲੇ ਬੱਲੇ ਨਾਲ ਕੁਝ ਹਾਸਲ ਹੋਣਾ ਹੈ। ਬਸ ਕੁਝ ਸਿੱਖ ਲਵੋ ਜੇ ਸਿੱਖਣ ਦੀ ਚਾਹਤ ਹੈ ਤਾਂ, ਨਹੀਂ ਤਾਂ ਤੁਸੀਂ ਸਿਆਣੇ ਤਾਂ ਹੋ ਹੀ ਅੱਜ ਕੱਲ੍ਹ ਬਹੁਤ ਜ਼ਿਆਦਾ।